ਦੋਸਤੋ, ਅੱਜ ਤੁਹਾਨੂੰ ਦਿਖਾਉਣੀ ਆ ਬਹੁਤ ਸੋਹਣੀ ਜਗ੍ਹਾ, ਜਿਹਦੇ ਨਾਲ ਤੁਸੀਂ ਜਿੱਥੇ ਤੁਸੀਂ ਘੁੰਮ ਸਕਦੇ ਆ ਆਪਣੇ ਪਰਿਵਾਰ ਨਾਲ ਵੀ ਅਤੇ ਆਪ ਵੀ ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ। ਅਤੇ ਇਹਦਾ ਤੁਸੀਂ ਜਿਨ੍ਹਾਂ ਨੂੰ ਪਤਾ ਉਹ ਤਾਂ ਵਿਊ ਦੇਖ ਕੇ ਸਮਝ ਗਏ ਹੋਣਗੇ ਕਿਹੜੀ ਜਗ੍ਹਾ 'ਤੇ ਨਹੀਂ, ਅੱਗੇ ਆਪਾਂ ਵੀਡੀਓ 'ਚ ਦੱਸਾਂਗੇ ਵੀ ਇਹ ਕਿਹੜੀ ਜਗ੍ਹਾ। ਅਤੇ ਹੁਣ ਮੈਂ ਇੱਥੇ ਇਹ ਦੱਸ ਦਿੰਦਾ ਵੀ ਇੱਥੇ ਉਹ ਲੋਕ ਵੀ ਆਉਂਦੇ ਆ, ਚੰਡੀਗੜ੍ਹ ਛੱਡ ਕੇ ਲੋਕ ਆਉਂਦੇ ਆ, ਚੰਡੀਗੜ੍ਹ ਦੇ ਲੋਕ ਖੁਦ ਇੱਥੇ ਘੁੰਮਣ ਆਉਂਦੇ ਆ, ਜਦੋਂ ਕਿ ਚੰਡੀਗੜ੍ਹ ਸੁਖਨਾ ਲੇਕ ਆ, ਪਰ ਉਹ ਫੇਰ ਵੀ ਇਸ ਜਗ੍ਹਾ 'ਤੇ ਆ ਕੇ ਬੋਟਿੰਗ ਕਰਦੇ ਆ ਅਤੇ ਇੱਥੇ ਘੁੰਮਣ ਆਉਂਦੇ ਆ। ਉਹਦਾ ਕਾਰਨ ਹੈਗਾ ਇੱਥੇ ਸ਼ਾਂਤੀ, ਇੱਥੋਂ ਦਾ ਜਿਹੜਾ ਮਾਹੌਲ ਆ, ਪਹਾੜਾਂ ਦਾ ਟੱਚ ਆ ਜਾਂਦਾ ਕਿਉਂਕਿ ਪਹਾੜ ਇੱਥੋਂ ਸਟਾਰਟ ਹੁੰਦੇ ਆ। ਸੋ ਹੁਣ ਆਪਾਂ ਪਹਿਲਾਂ ਤਾਂ ਇਹ ਮੈਂ ਜਗ੍ਹਾ ਦਾ ਨਾਮ ਦੱਸਦੇ ਜਿਹੜੇ ਕੋਈ ਨਵੇਂ ਹੈ ਨਾ ਜੁੜੇ ਆ ਜਾਂ ਜਿਨ੍ਹਾਂ ਨੇ ਪਹਿਲੀ ਵਾਰ ਦੇਖੀ ਆ, ਇਹ ਹੈਗਾ ਸਿਸਵਾਂ ਡੈਮ ਅਤੇ ਚੰਡੀਗੜ੍ਹ ਤੋਂ ਇਹ ਪੱਚੀ ਤੀਹ ਮਿੰਟ ਦੀ ਡਰਾਈਵ 'ਤੇ ਆ। ਉਸ ਸਾਈਡ ਰਹਿ ਗਿਆ ਇਹ, ਜਦੋਂ ਆਪਾਂ ਨਿਊ ਚੰਡੀਗੜ੍ਹ ਨੂੰ ਆਉਂਦੇ ਹਾਂ ਅਤੇ ਉਹ ਉੱਧਰਲੀ ਸਾਈਡ ਆ ਇਹ। ਅਤੇ ਇਹ ਜਗ੍ਹਾ ਦੀ ਮੇਨ ਖੂਬਸੂਰਤੀ ਇਹ ਹੈ ਵੀ ਇੱਥੇ ਆ ਜਿਹੜਾ ਮਾਹੌਲ ਖੁੱਲ੍ਹਾ ਡੁੱਲ੍ਹਾ ਬਹੁਤ ਹੋ ਜਾਂਦਾ। ਜਿਵੇਂ ਹੁਣ ਲੇਕ ਦੇ ਜਿੱਥੇ ਰੈਸਟੋਰੈਂਟ ਆ ਨਾ, ਉੱਥੇ ਕੰਜਸਟਡ ਜਿਹਾ ਏਰੀਆ, ਜਿੱਥੇ ਰੈਸਟੋਰੈਂਟ ਆ ਲੇਕ ਦੇ, ਉਹ ਬਹੁਤ ਜ਼ਿਆਦਾ ਕੰਜਸਟਡ ਜਿਹਾ ਏਰੀਆ। ਇੱਥੇ ਉਹ ਚੀਜ਼ ਖੁੱਲ੍ਹੀ ਡੁੱਲ੍ਹੀ ਹੈ। ਇੱਕ ਇੱਥੇ ਕੰਟੀਨ ਬਣੀ, ਉੱਥੋਂ ਕੁਛ ਵੀ ਖਾਓ ਤਾਂ ਖੁੱਲ੍ਹਾ ਡੁੱਲ੍ਹਾ ਏਰੀਆ, ਜਿੱਥੇ ਮਰਜ਼ੀ ਬੈਠੋ। ਅਤੇ ਇੱਧਰ ਘਾਹ ਅਤੇ ਪਰਲੀ ਸਾਈਡ ਦੋ ਦੋਨੇ ਪਾਸੇ ਇੱਧਰ ਚੇਅਰਾਂ ਲੱਗੀਆਂ ਹੋਈਆਂ, ਜਿੱਥੇ ਮਰਜ਼ੀ ਬੈਠੋ, ਇੰਜੋਏ ਕਰੋ ਅਤੇ ਬਾਕੀ ਬੋਟਿੰਗ ਵੀ ਕਰ ਸਕਦੇ ਹਾਂ। ਅਤੇ ਇੱਥੇ ਇੱਕ ਖਾਸੀਅਤ ਹੋਰ ਮੈਨੂੰ ਲੱਗੀ ਇਸ ਜਗ੍ਹਾ ਦੀ ਵੀ ਇੱਥੇ ਜਿਹੜਾ ਮਾਹੌਲ ਹੁੰਦਾ ਨਾ ਆਪਣੇ, ਮਤਲਬ ਜਿਵੇਂ ਆਪਣੇ ਜ਼ਿਆਦਾਤਰ ਲੋਕ ਜਿਹੜੇ ਹੁੰਦੇ ਆ ਇੱਥੇ ਆਪਣੇ ਪੰਜਾਬੀ ਜਾਂ ਆਪਣੇ ਹੀ ਹੁੰਦੇ ਆ ਜ਼ਿਆਦਾਤਰ ਆਏ ਵੇ, ਕਿਉਂਕਿ ਜ਼ਿਆਦਾਤਰ ਹਜੇ ਜਿਹੜੇ ਹੋਰ ਆ ਸੈਲਾਨੀ ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਜਾਂ ਘੱਟ ਆਉਂਦੇ ਆ, ਕਿਉਂਕਿ ਲੇਕ 'ਤੇ ਤਾਂ ਦੇਖੀਏ ਬਹੁਤ ਜ਼ਿਆਦਾ ਰਸ਼ ਹੁੰਦਾ ਡੇ ਟਾਈਮ ਵੀ, ਪਰ ਇੱਥੇ ਰਸ਼ ਸ਼ਾਮ ਨੂੰ ਤਾਂ ਹੋ ਸਕਦਾ, ਪਰ ਡੇ ਟਾਈਮ ਇੱਥੇ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ। ਅਤੇ ਆਹ ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਇੱਥੇ ਬੋਟਿੰਗ ਕਰਨ ਦਾ ਉੱਥੋਂ ਨਾਲੋਂ ਜ਼ਿਆਦਾ ਨਜ਼ਾਰਾ ਆਉਂਦਾ, ਕਿਉਂਕਿ ਪਹਾੜਾਂ ਦੀ ਸਟਾਰਟਿੰਗ 'ਚ ਹੀ ਇੱਕ ਇੱਥੇ ਆ ਕੇ ਆਪਾਂ ਪਹਾੜੀ ਏਰੀਏ ਦਾ ਵੀ ਆਨੰਦ ਲੈ ਸਕਦੇ ਹਾਂ, ਉਹ ਵੀ ਬਿਨਾਂ ਰਿਸਕ ਤੋਂ, ਕਿਉਂਕਿ ਜੇ ਪਹਾੜਾਂ 'ਚ ਜਾਂਦੇ ਹਾਂ ਤਾਂ ਇੱਕ ਰਿਸਕ ਵੀ ਹੁੰਦਾ ਵੀ ਕੋਈ ਪਹਾੜਾਂ 'ਚ ਕਦੇ ਕੋਈ ਪਾਣੀ ਆ ਗਿਆ, ਕੁਛ ਆ ਗਿਆ। ਇੱਥੇ ਉਹ ਵੀ ਨਹੀਂ ਗਾ, ਕਿਉਂਕਿ ਜਿਹੜਾ ਇਹਦਾ ਰਸਤਾ ਉਹ ਜਮਾਂ ਆਪਣਾ ਜਿਵੇਂ ਆਪਾਂ ਕਹਿ ਸਕਦੇ ਪੰਜਾਬ ਦਾ ਹੀ ਆ ਏਰੀਆ ਅਤੇ ਪੰਜਾਬ ਵਾਂਗੂ ਹੀ ਰਸਤਾ, ਇੱਥੇ ਕੋਈ ਜ਼ਿਆਦਾ ਉਵੇਂ ਪਹਾੜੀ ਏਰੀਆ ਵੀ ਨਹੀਂ ਗਾ। ਪਹਾੜ ਇੱਥੋਂ ਸਟਾਰਟ ਹੁੰਦੇ ਆ, ਕਿਉਂਕਿ ਸਿਸਵਾਂ ਉਹ ਏਰੀਆ ਜਿੱਥੇ ਕੈਪਟਨ ਦੀ ਕੋਠੀ ਆ ਜਾਂ ਬਹੁਤ ਮਤਲਬ ਪਹਿਲਾਂ ਵੀ ਇਹ ਏਰੀਆ ਕਾਫੀ ਚਰਚਾ 'ਚ ਰਹਿੰਦਾ, ਨਾਂ ਤਾਂ ਸਾਰਿਆਂ ਨੇ ਸੁਣਿਆ ਹੋਣਾ, ਵੱਡੇ ਵੱਡੇ ਲੀਡਰਾਂ ਦੀਆਂ ਕੋਠੀਆਂ, ਫਾਰਮ ਹਾਊਸ ਆ ਇੱਥੇ। ਪਰ ਹੁਣ ਮੈਂ ਜੋ ਦੇਖਿਆ ਫੇਰ ਪਤਾ ਲੱਗਦਾ ਵੀ ਕਿਉਂ ਇੱਥੇ ਹੈ ਨਾ ਕੋਠੀਆਂ ਬਣਾਈਆਂ। ਸੋ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।